ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਹੀ ਦਿਲ ਕੰਬਾਊ ਘਟਨਾ ਵਾਪਰੀ, ਜੋ Punjab ਦੀ ਇੱਕ ਧੀ ਹਿਮਾਚਲ ਦੇ ਵਿੱਚ ਵਿਆਹੀ ਜਾਂਦੀ ਏ, ਜੋ ਹਿੰਦੂ ਪਰਿਵਾਰ ਦੀ ਉਹ ਧੀ ਜਿਹੜੀ ਕਿ ਉਸਦਾ ਪਤੀ ਫੌਜ ਦੇ ਵਿੱਚ ਨੌਕਰੀ ਕਰਦਾ ਹੁੰਦਾ ਹੈ, ਉਸਦੀ ਸੱਸ, ਉਸਦਾ ਸਹੁਰਾ ਜੋ ਹਿਮਾਚਲ ਦੇ ਰਹਿਣ ਵਾਲੇ ਨੇ ਔਰ ਉਹਨਾਂ ਦਾ ਕਾਰੋਬਾਰ ਟਰੱਕਾਂ ਦਾ ਕਾਰੋਬਾਰ ਹੁੰਦਾ ਹੈ। ਸੋ Punjab ਦੀ ਉਹ ਧੀ ਜਿਹੜੇ ਕਿ ਹਿੰਦੂ ਪਰਿਵਾਰ 'ਚ ਜਨਮ ਲੈਂਦੀ ਏ ਅਤੇ ਹਿੰਦੂ ਪਰਿਵਾਰ ਤੋਂ ਹਟ ਕੇ ਅੰਮ੍ਰਿਤਧਾਰੀ ਸਿੱਖ ਬਾਣੇ ਦੇ ਵਿੱਚ ਸਜ ਜਾਂਦੀ ਏ ਔਰ ਸਿੱਖ ਬਾਣੇ ਦੇ ਵਿੱਚ ਸਜਣ ਤੋਂ ਬਾਅਦ, ਅੰਮ੍ਰਿਤ ਛਕਣ ਤੋਂ ਬਾਅਦ ਉਹ ਜਿਹੜੀ ਏ ਆਪਣਾ ਧਰਮ ਸਿੱਖ ਧਰਮ ਵਿੱਚ ਆ ਜਾਂਦੀ ਏ। ਪਰਿਵਾਰ ਵਾਲਿਆਂ ਨੂੰ ਵੀ ਕੋਈ ਇਤਰਾਜ਼ ਨਹੀਂ ਹੁੰਦਾ ਔਰ ਉਹ ਸਿਰਫ ਅਤੇ ਸਿਰਫ ਜੋ ਸਿੱਖੀ ਧਰਮ ਦੇ ਵਿੱਚ ਹੁੰਦਾ ਹੈ ਕਿ ਨੱਕ ਵਿੱਚ ਕੋਕਾ ਨਹੀਂ ਪਾਉਣਾ, ਕੰਨਾਂ ਵਿੱਚ ਵਾਲੀਆਂ ਨਹੀਂ ਪਾਉਣੀਆਂ, ਉਸ ਨੂੰ ਲੈ ਕੇ ਉਹ ਆਪਣੇ ਇਸ ਪਰਪੱਕ ਹੋ ਜਾਂਦੀ ਏ। ਪਰ ਹਿੰਦੂ ਪਰਿਵਾਰ ਦੇ ਵਿੱਚ ਜਦੋਂ ਉਸਦੀ ਸ਼ਾਦੀ ਹੁੰਦੀ ਏ ਤਾਂ ਹਿੰਦੂ ਪਰਿਵਾਰ ਦੇ ਵਿੱਚ ਬੜੇ ਚਾਵਾਂ ਦੇ ਨਾਲ ਸ਼ਾਦੀ ਕੀਤੀ ਜਾਂਦੀ ਏ। ਸਿਰਫ ਪੰਜ ਮਹੀਨੇ ਪਹਿਲਾਂ ਉਹ ਨੇਹਾ ਲੜਕੀ ਬਹੁਤ ਖੁਸ਼ ਹੁੰਦੀ ਏ ਜਦੋਂ ਉਸਦੀ ਸ਼ਾਦੀ ਹੁੰਦੀ ਹਿਮਾਚਲ ਦੇ ਵਿੱਚ, ਔਰ ਉਹ ਜੋ ਕਿ ਇੱਕ ਉਸਦੀ ਮੌਤ ਦਾ ਕਾਰਨ ਬਣਦਾ ਹੈ, ਜੋ ਮੀਡੀਆ ਦੇ ਉੱਪਰ ਵੱਖ-ਵੱਖ ਤਰ੍ਹਾਂ ਚਰਚਾਵਾਂ ਸੀਗੀਆਂ ਕਿ ਉਹ ਮੀਡੀਆ ਦੇ ਉੱਪਰ ਇੰਸਟਾਗ੍ਰਾਮ ਚਲਾਉਂਦੀ ਸੀ, ਪਰ ਇੰਸਟਾਗ੍ਰਾਮ ਉਸ ਦਾ ਪਤੀ ਦੇ ਨਾਲ ਮਿਲ ਕੇ ਉਸਨੇ ਚਲਾਉਣ ਵਾਸਤੇ ਇਹ ਗੱਲ ਕੀਤੀ ਸੀ। ਉਸਨੂੰ ਖੁਦ ਇੰਸਟਾਗ੍ਰਾਮ ਚਲਾਉਣਾ ਨਹੀਂ ਆਉਂਦਾ ਸੀ, ਸੋਸ਼ਲ ਮੀਡੀਆ ਦੇ ਇੰਨੇ ਉਹ ਆਪ ਖੁਦ ਨਹੀਂ ਸੀ ਕਰਦੀ, ਜਦੋਂ ਕਿ ਬਹੁਤ ਸਾਰੀਆਂ ਰੀਲਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ ਉਸ ਲੜਕੀ ਦੀਆਂ ਦੇਖਣ ਨੂੰ ਮਿਲੀਆਂ। ਬਹੁਤ ਹੱਸਦੇ ਵਸਦੀ ਉਹ ਲੜਕੀ ਪੰਜਾਂ ਮਹੀਨਿਆਂ ਦੇ ਵਿੱਚ ਹੀ ਆਪਣੇ ਸ਼ਾਦੀ ਦੇ ਚਾਅ ਪੂਰੇ ਨਹੀਂ ਕਰ ਸਕੀ ਅਤੇ ਉਸ ਨੂੰ ਜਿਹੜਾ ਕਿ ਜ਼ਹਿਰ ਪਿਲਾ ਦਿੱਤਾ ਗਿਆ। ਕਾਰਨ ਕੀ ਬਣਿਆ ਕਿ ਇੱਕ ਕੋਕੇ ਦਾ ਨਾਮ ਆਇਆ ਕਿ ਉਸਦੀ ਸੱਸ ਉਸਨੂੰ ਨੱਕ ਵਿੱਚ ਕੋਕਾ ਪਾਉਣ ਲਈ ਮਜਬੂਰ ਕਰਦੀ ਰਹੀ। ਪਰ ਕਿਤੇ ਨਾ ਕਿਤੇ ਇਸ ਦੇ ਪਿੱਛੇ ਬਹੁਤ ਵੱਡਾ ਸੱਚ ਛੁਪਿਆ ਹੋਇਆ ਸੀ ਕਿ ਦਾਜ ਦੀ ਖਾਤਰ ਉਸਦੇ ਜਿਹੜਾ ਕਤਲ ਕਰ ਦਿੱਤਾ ਗਿਆ। ਜੋ ਉਹ ਪਰਿਵਾਰ, ਲਾਲਚੀ ਪਰਿਵਾਰ, ਜਿਸ ਨੇ ਉਸ ਧੀ ਨੂੰ ਦਾਜ ਦੀ ਖਾਤਰ ਮਾਰ ਦਿੱਤਾ, ਉਸ ਨੂੰ ਜ਼ਹਿਰ ਪਿਲਾ ਦਿੱਤਾ, ਜੋ ਕਿ ਮੈਡੀਕਲ ਰਿਪੋਰਟਾਂ ਦੇ ਵਿੱਚ ਉਹ ਜ਼ਹਿਰ ਪੀਤੇ ਹੋਏ ਉਸ ਦੀ ਘਟਨਾ ਮੌਤ ਹੋ ਜਾਂਦੀ ਏ, ਆਪਣੀ ਜ਼ਿੰਦਗੀ ਹਾਰ ਜਾਂਦੀ ਏ। ਉਸਦੇ ਪਰਿਵਾਰ ਵਾਲਿਆਂ ਨੇ ਰੋ ਰੋ ਕੇ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਦੀ ਧੀ ਖੁਸ਼ ਸੀ, ਲੇਕਿਨ ਇੱਕੋ ਦਮ ਉਹ ਖੁਸ਼ੀ ਗਮੀ ਵਿੱਚ ਕਿਵੇਂ ਬਦਲ ਗਈ। ਉਸਨੇ ਕਦੇ ਵੀ ਆਪਣੇ ਪੇਕੇ ਪਰਿਵਾਰ ਦੇ ਵਿੱਚ ਕਿਸੇ ਨਾਲ ਗੱਲ ਨਹੀਂ ਕੀਤੀ ਕਿ ਉਸ ਨੂੰ ਕਿਸੇ ਤਰ੍ਹਾਂ ਦਾ ਕੋਈ ਮੁਸੀਬਤ ਹੈ, ਕੋਈ ਦੁੱਖ ਹੈ, ਸਹੁਰੇ ਪਰਿਵਾਰ ਵੱਲੋਂ ਦਿੱਤਾ ਜਾਂਦਾ ਹੈ। ਪਰ ਹੁਣ ਸਭ ਤੋਂ ਵੱਡਾ ਸਵਾਲ ਇਹੀ ਬਣਿਆ ਕਿ ਉਹ ਇੰਨੀ ਜਲਦੀ ਕਿਵੇਂ ਸਭ ਕੁਛ ਇਹ ਘਟਨਾ ਵਾਪਰ ਗਈ। ਜੋ ਮੀਡੀਆ ਰਿਪੋਰਟਾਂ ਦੇ ਅਨੁਸਾਰ ਜਾਂ ਹੋਰ ਜਿਹੜੇ ਲੋਕਾਂ ਦੇ ਅਨੁਸਾਰ ਜੋ ਇਹ ਸਾਹਮਣੇ ਆ ਰਿਹਾ ਕਿ ਉਹ ਇੱਕ ਨੱਕ ਦੇ ਵਿੱਚ ਨੱਥ ਪਾਉਣ ਨੂੰ ਲੈ ਕੇ ਉਸਦੀ ਸੱਸ ਨਾਲ ਝਗੜਾ ਹੁੰਦਾ। ਉਸਦੀ ਸੱਸ ਉਸ ਨੂੰ ਨੱਕ ਵਿੱਚ ਨੱਥ ਪਾਉਂਦੀ ਹੈ ਔਰ ਇਸ ਦੇ ਨਾਲ ਹੀ ਉਸ ਨੂੰ ਜਿਹੜਾ ਕਿ ਰਸੋਈ ਦਾ ਕੰਮ ਕਰਨ ਵਾਸਤੇ ਜੋ ਲਗਾਤਾਰ ਉਸ ਦੇ ਉੱਪਰ ਦਬਾਅ ਬਣਾਇਆ ਜਾਂਦਾ ਹੈ, ਅੰਮ੍ਰਿਤਧਾਰੀ ਹੋਣ ਦੇ ਨਾਤੇ ਉਸ ਨੂੰ ਟੌਰਚਰ ਕੀਤਾ ਜਾਂਦਾ ਹੈ, ਉਸ ਤੋਂ ਮਾਸਾਹਾਰੀ ਖਾਣੇ ਬਣਵਾਏ ਜਾਂਦੇ ਨੇ। ਜਦੋਂ ਉਸਦਾ ਸਹੁਰਾ ਪਰਿਵਾਰ ਜਦੋਂ ਤੱਕ ਘਰ ਵਿੱਚ ਨਹੀਂ ਆ ਜਾਂਦਾ, ਉਦੋਂ ਤੱਕ ਉਹ ਰਸੋਈ ਦੇ ਵਿੱਚ ਕੰਮ ਕਰਦੀ ਰਹਿੰਦੀ ਹੈ ਔਰ ਉਹਨਾਂ ਕੋਲੋਂ ਅੰਡੇ, ਮੱਛੀ, ਮੀਟ ਇਹ ਸਾਰਾ ਕੁਛ ਤਿਆਰ ਕਰਾਇਆ ਜਾਂਦਾ ਹੈ, ਲੇਕਿਨ ਉਸਨੇ ਕਦੀ ਨਾਂਹ ਨਹੀਂ ਕੀਤੀ। ਭਾਵੇਂ ਉਹ ਖੁਦ ਅੰਮ੍ਰਿਤਧਾਰੀ ਸੀ, ਪਰ ਉਹ ਆਪਣੇ ਪੇਕੇ ਪਰਿਵਾਰ ਤੋਂ ਬਿਨਾਂ ਦੱਸੇ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਉਹ ਸਭ ਕੁਛ ਕਰਦੀ ਰਹੀ। ਫਿਰ ਇੰਨੀ ਜਲਦੀ ਇਹ ਕੀ ਕਾਰਨ ਬਣਿਆ ਕਿ ਉਸ ਨੂੰ ਜਿਹੜਾ ਕਿ ਸਭ ਕੁਛ ਕਰਨ ਦੇ ਬਾਵਜੂਦ ਵੀ ਕਿ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਔਰ ਇਹੋ ਜਿਹਾ ਪਰਿਵਾਰ ਕਿ ਉਸ ਨੂੰ ਜ਼ਹਿਰ ਪਿਲਾ ਕੇ ਅਤੇ ਫਿਰ ਜਦੋਂ ਤੱਕ ਉਹ ਮਰਨ ਦੇ ਕਿਨਾਰੇ ਨਹੀਂ ਪਹੁੰਚ ਜਾਂਦੀ, ਉਦੋਂ ਤੱਕ ਉਸ ਨੂੰ ਹਸਪਤਾਲ ਵੀ ਨਹੀਂ ਲੈ ਕੇ ਜਾਣ ਦਿੰਦੇ। ਜੋ ਜਦੋਂ ਉਹਨਾਂ ਦਾ ਲੜਕੀ ਦੇ ਭਰਾ, ਉਸਦਾ ਫਾਦਰ ਅਤੇ ਉਸਦੇ ਹੋਰ ਮਦਰ ਵਗੈਰਾ ਸਾਰੇ ਆ ਕੇ ਉਸ ਲੜਕੀ ਨੂੰ ਲੈ ਕੇ ਜਾਣਾ ਚਾਹੁੰਦੇ ਨੇ, ਬੈੱਡ 'ਤੇ ਚੱਕਦੇ ਨੇ, ਤਾਂ ਉਸ ਵਕਤ ਵੀ ਉਹਨਾਂ ਦੀ ਗੱਡੀ ਨੂੰ ਅੱਗੇ ਰੋਕ ਲਿਆ ਜਾਂਦਾ ਹੈ ਕਿ ਪਹਿਲਾਂ ਸਾਡੇ ਨਾਲ ਲਿਖ ਪੜ੍ਹ ਕਰਕੇ ਜਾਓ ਅਤੇ ਫਿਰ ਤੁਸੀਂ ਅੱਗੇ ਇਸ ਨੂੰ ਲੈ ਕੇ ਜਾਓ, ਕਿਉਂਕਿ ਸਾਡੇ ਕੋਲੋਂ ਤੁਸੀਂ ਜਿੰਦੀ ਲੈ ਕੇ ਚੱਲੇ ਜੀ। ਪਰ ਇਸ ਤਰ੍ਹਾਂ ਦਾ ਉਹ ਪਰਿਵਾਰ, ਹਿੰਦੂ ਪਰਿਵਾਰ ਦੇ ਵਿੱਚ ਅਕਸਰ ਹੀ ਕਿਹਾ ਜਾਂਦਾ ਕਿ ਇੰਨੇ ਨਿਰਦਲੀ ਨਹੀਂ ਹੁੰਦੇ, ਪਰ ਇਹ ਕਿਸ ਤਰ੍ਹਾਂ ਦਾ ਹਿੰਦੂ ਪਰਿਵਾਰ ਸੀ ਜਿਹੜਾ ਕਿ ਇੱਕ ਸਵਰਗ ਦੀ ਧਰਤੀ 'ਤੇ ਬੈਠਾ ਹੋਇਆ ਹਿਮਾਚਲ ਦੇ ਵਿੱਚ, ਖਾਸ ਕਰਕੇ ਇਹ ਬਾਰਡਰ ਪੱਟੀ 'ਤੇ ਤਾਂ ਕੁਝ ਐਸੇ ਪਰਿਵਾਰ ਹੈ ਨੇ ਜੋ punjab ਦੇ ਵਿੱਚ ਇਹ ਸਭ ਤੋਂ ਵੱਡੀ ਲਾਹਨਤ ਹੈ ਦਾਜ ਦੀ, ਲੇਕਿਨ ਹਿਮਾਚਲ ਦੇ ਵਿੱਚ ਵੀ ਇਹ ਦਾਜ ਦੀ ਬਹੁਤ ਭੈੜੀ ਲਾਹਨਤ ਦੇ ਨਾਲ ਉਸ ਨੇਹਾ ਧੀ ਦਾ ਕਤਲ ਹੋ ਜਾਂਦਾ ਹੈ, ਜੋ ਦਾਜ ਦੀ ਬਲੀ ਚੜ੍ਹ ਜਾਂਦੀ ਹੈ। ਇਨਸਾਫ ਲਈ ਪਰਿਵਾਰ ਜਿਹੜਾ ਕਿ ਤਰਲੇ ਕੱਢ ਰਿਹਾ, ਜੋ ਉਹਨਾਂ ਦੇ ਉੱਪਰ ਕੇਸ ਜ਼ਰੂਰ ਦਰਜ ਹੋ ਗਿਆ ਹੈ। ਜੋ ਸਾਡਾ ਕਾਨੂੰਨ ਦੇ ਅਨੁਸਾਰ ਉਹ ਲੰਬੀ ਪ੍ਰਕਿਰਿਆ ਚੱਲੇਗੀ, ਲੇਕਿਨ ਉਹ ਪਰਿਵਾਰ ਨੂੰ ਧੀ ਵਾਪਸ ਨਹੀਂ ਮਿਲੇਗੀ ਅਤੇ ਉਹਨਾਂ ਦਾ ਅਕਸਰ ਬਾਅਦ ਵਿੱਚ ਉਹਨਾਂ ਨੇ ਜ਼ਮਾਨਤਾਂ ਹੋ ਜਾਣਗੀਆਂ ਜਾਂ ਉਹ ਸਜ਼ਾ ਭੁਗਤ ਕੇ ਬਾਹਰ ਆ ਜਾਣਗੇ, ਪਰ ਇਨਸਾਨੀਅਤ ਦੇ ਤੌਰ 'ਤੇ ਉਹਨਾਂ ਨੂੰ ਉਸ ਲੜਕੀ ਨੂੰ ਮਾਰ ਦੇਣਾ, ਜੋ ਕਿ ਉੱਥੋਂ ਦੇ ਲੋਕ ਨੇ, ਹਿਮਾਚਲ ਦੇ ਜਿਹੜੇ ਪਿੰਡ ਦੇ ਰਹਿਣ ਵਾਲੇ ਸੀ ਉਹ, ਉਹਨਾਂ ਨੂੰ ਚਾਹੀਦਾ ਕਿ ਉਸ ਪਰਿਵਾਰ ਨੂੰ ਜਿਹੜਾ ਕਿ ਪਰਮਾਤਮਾ ਵੱਲੋਂ ਤਾਂ ਸਜ਼ਾ ਮਿਲਣੀ ਮਿਲਣੀ ਹੈ, ਉਹਨਾਂ ਨੂੰ ਇੱਥੇ ਦੁਨੀਆ ਧਰਤੀ ਦੇ ਉੱਪਰ ਵੀ ਐਸੀ ਸਜ਼ਾ ਮਿਲੇ, ਉਹਨਾਂ ਨੂੰ ਅਹਿਸਾਸ ਹੋ ਜਾਵੇ। ਬਾਕੀ ਵੀ ਹੋਰ ਪਰਿਵਾਰ ਜਿਹੜੇ ਇਸ ਤਰ੍ਹਾਂ ਕਰਦੇ ਨੇ, ਉਹਨਾਂ ਨੂੰ ਵੀ ਅਹਿਸਾਸ ਹੋਵੇ ਕਿ ਜੇ ਇਸ ਤਰ੍ਹਾਂ ਦਾ ਅਸੀਂ ਕੋਈ ਕਦਮ ਪੁੱਟਦੇ ਹਾਂ ਤਾਂ ਸਾਨੂੰ ਵੀ ਇਸ ਤਰ੍ਹਾਂ ਦੀ ਸਜ਼ਾ ਜਿਹੜੀ ਮਿਲੇ। ਪਿੰਡਾਂ ਵਾਲੇ ਆਪਣੇ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਕਮੇਟੀਆਂ ਬਣਾਈਆਂ ਜਾਣ। ਜਿਹੜਾ ਪਰਿਵਾਰ ਇਸ ਤਰ੍ਹਾਂ ਦਾ ਕੋਈ ਕੰਮ ਕਰਦਾ ਹੈ, ਉਸ ਪਰਿਵਾਰ ਨੂੰ ਪਿੰਡਾਂ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਉਸ ਪਰਿਵਾਰ ਦੇ ਉੱਪਰ ਪਾਬੰਦੀਆਂ ਲਾ ਦਿੱਤੀਆਂ ਜਾਣ, ਬਾਕੀ ਕਿ ਮਿਲਣ ਵਰਤਨ ਛੱਡ ਦਿੱਤਾ ਜਾਵੇ। ਜੋ ਕਿ ਹੁਣ ਜਿਹੜੇ ਰਿਸ਼ਤੇਦਾਰ ਹੁੰਦੇ ਨੇ, ਉਹ ਉਹਨਾਂ ਦਾ ਪੱਖ ਪੂਰ ਰਹੇ ਹੋਣਗੇ, ਉਹਨਾਂ ਦੇ ਨਾਲ ਮੇਲ ਮਿਲਾਪ ਕਰ ਰਹੇ ਹੋਣਗੇ, ਪਰ ਜਿਨ੍ਹਾਂ ਦੀ ਧੀ ਚਲੀ ਗਈ, ਜਿਨ੍ਹਾਂ ਦੀ ਧੀ ਇੱਕ ਬਿਲਕੁਲ ਅੰਮ੍ਰਿਤਧਾਰੀ ਸਿੱਖ ਧੀ, ਜਿਹੜੀ ਹਰ ਸਮੇਂ ਪਾਠ ਕਰਦੀ ਸੀ, ਗੁਰਬਾਣੀ ਕਰਦੀ ਸੀ, ਜੁੜੀ ਹੋਈ ਸੀ ਗੁਰਬਾਣੀ ਨਾਲ, ਉਹ ਧੀ ਦਾ ਜਦੋਂ ਕਤਲ ਹੋ ਜਾਂਦਾ ਤਾਂ ਫਿਰ ਜਿਹੜਾ ਕਿ ਪੂਰਾ ਦੇਸ਼ ਵਿਦੇਸ਼, ਜਿੱਥੇ ਵੀ ਦੁਨੀਆ ਬੈਠੀ, ਜਿਨ੍ਹਾਂ ਨੇ ਵੀ ਇਹ ਖਬਰ ਸੁਣੀ, ਇਹ ਵੀਡੀਓ ਵੇਖੀਆਂ, ਉਹਨਾਂ ਦੇ ਦਿਲ ਕੰਬ ਗਏ। ਹਰੇਕ ਦੇ ਮਨ 'ਚੋਂ ਇਹੀ ਨਿਕਲੀ ਕਿ ਇਹੋ ਜਿਹੇ ਜਿਹੜੇ ਲੋਕ ਨੇ, ਜਿਹੜੇ ਇਹੋ ਜਿਹੇ ਕਸਾਈ ਲੋਕ ਨੇ, ਉਹਨਾਂ ਨੂੰ ਪਰਮਾਤਮਾ ਧਰਤੀ 'ਤੇ ਭੇਜਦਾ ਹੀ ਕਿਉਂ ਹੈ? ਉਹਨਾਂ ਨੂੰ ਧਰਤੀ ਦੇ ਉੱਪਰ ਰਹਿਣ ਦਾ ਕੋਈ ਹੱਕ ਨਹੀਂ। ਉਹ ਜਾਨਵਰਾਂ ਤੋਂ ਵੀ ਭੈੜੇ ਹੋ ਗਏ। ਅਜੇ ਜਾਨਵਰ ਵੀ ਤਰਸ ਕਰ ਜਾਂਦੇ ਨੇ, ਪਰ ਉਸ ਪਰਿਵਾਰ ਨੇ ਜੋ ਉਸ ਧੀ ਨਾਲ ਕੀਤਾ, ਉਸ ਨੇਹਾ ਕੁੜੀ ਨਾਲ ਕੀਤਾ, ਉਹ ਧਰਤੀ 'ਤੇ ਰਹਿਣ ਯੋਗ ਨਹੀਂ ਹੈ। ਸੋ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਕਾਨੂੰਨ ਦੇ ਅਨੁਸਾਰ ਵੀ, ਔਰ ਉੱਥੋਂ ਦੇ ਆਸੇ-ਪਾਸੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਨੂੰ ਵੀ ਜਿਹੜਾ ਇਹੀ ਅਪੀਲ ਹੁੰਦੀ ਹੈ ਕਿ ਤੁਸੀਂ ਉਹਨਾਂ ਨਾਲ ਸਭ ਕੁਝ ਛੱਡ ਦਿਓ, ਉਹਨਾਂ ਨੂੰ ਵੀ ਪਤਾ ਲੱਗੇ ਕਿ ਅਸੀਂ ਇਹ ਕੰਮ ਕੀਤਾ ਹੈ ਅਤੇ ਸਾਡੇ ਨਾਲ ਇਹ ਜਿਹੜੀ ਇਸ ਦੁਨੀਆ ਦੇ ਵਿੱਚ ਸਾਨੂੰ ਇਹ ਸਜ਼ਾ ਮਿਲ ਰਹੀ ਹੈ।